ਪਾਠ ਨੰਬਰ ਬਾਰਾਂ, ਰੇਲ ਗੱਡੀ ਆਈ। ਆਓ ਬੱਚਿਓ, ਕਵਿਤਾ ਪਾਠ ਕਰਦੇ ਹਾਂ। ਰੇਲ ਗੱਡੀ ਆਈ, ਵੇਖੋ ਰੇਲ ਗੱਡੀ ਆਈ, ਗੱਡੀ ਅਸੀਂ ਸਾਰਿਆਂ ਨੇ ਆਪ ਹੀ ਬਣਾਈ। ਇੰਜਨ ਦੀ ਥਾਂ ਅਸੀਂ ਤੇਜੇ ਨੂੰ ਖੜਾਇਆ, ਛੋਟੀ ਰੇਸ਼ਮਾ ਦਾ ਡੱਬਾ ਗਾਰਡ ਦਾ ਬਣਾਇਆ। ਉਹਨਾਂ ਦੇ ਵਿਚਾਲੇ ਆਏ ਵਿੱਕੀ ਅਵਤਾਰ, ਉਹਨਾਂ ਪਿੱਛੇ ਲਈ ਅਸੀਂ ਦੇਵਕੀ ਖਲਾਰ। ਦੇਵਕੀ ਦੇ ਪਿੱਛੇ ਗਈ ਮਿੰਦਰੋ ਖਲਾਰੀ, ਫੇਰ ਜਾ ਕੇ ਆਈ ਰੌਣਕੀ ਦੀ ਵਾਰੀ। ਜਦੋਂ ਅਸੀਂ ਫੜੇ ਇੱਕ ਦੂਸਰੇ ਦੇ ਝੱਗੇ, ਬਣ ਗਈ ਕਤਾਰ ਸਾਡੀ ਗੱਡੀ ਵਾਂਗ ਲੱਗੇ। ਗੱਡੀ ਵਾਂਗ ਸਾਰਿਆਂ ਨੇ ਛੁੱਕ ਛੁੱਕ ਲਾਈ, ਖੇਡ ਦੇ ਮੈਦਾਨ ਵਿੱਚ ਰੇਲ ਗੱਡੀ ਆਈ। ਗਾਰਡ ਬਣ ਰੇਸ਼ਮਾ ਨੇ ਝੰਡੀ ਨੂੰ ਹਿਲਾਇਆ, ਕੂਕ ਮਾਰ ਤੇਜੇ ਨੇ ਗੱਡੀ ਨੂੰ ਭਜਾਇਆ। ਤੇਜੇ ਪਿੱਛੇ ਦੌੜੇ ਸਾਰੇ ਬੱਚਿਆਂ ਦੇ ਡੱਬੇ, ਰਿੜੇ ਜਾਣ ਇਵੇਂ ਉਹ ਹਜੋਕਾ ਵੀ ਨਾ ਲੱਗੇ। ਆਓ ਬੱਚਿਓ, ਪਾਠ ਅਭਿਆਸ ਕਰਦੇ ਹਾਂ। ਨੰਬਰ ਇੱਕ, ਹੇਠਾਂ ਦਿੱਤੇ ਪ੍ਰਸ਼ਨਾਂ ਦੇ ਸਹੀ ਵਿਕਲਪ ਤੇ ਗੋਲਾ ਲਾਓ। ਊੜਾ, ਬੱਚਿਆਂ ਨੇ ਰਲ ਕੇ ਕੀ ਬਣਾਇਆ? ਰੇਲ ਗੱਡੀ। ਐੜਾ, ਰੇਲ ਗੱਡੀ ਵਿੱਚ ਗਾਰਡ ਕੌਣ ਬਣਿਆ? ਰੇਸ਼ਮਾ। ਨੰਬਰ ਦੋ, ਗੱਡੀ ਅਸੀਂ ਸਾਰਿਆਂ ਨੇ ਆਪ ਹੀ ਬਣਾਈ, ਇਸ ਸਤਰ ਦਾ ਕੀ ਅਰਥ ਹੈ? ਇਸ ਸਤਰ ਦਾ ਅਰਥ ਹੈ ਕਿ ਸਾਰੇ ਬੱਚੇ ਕਤਾਰ ਬਣ ਕੇ ਤੇ ਇੱਕ ਦੂਜੇ ਦੇ ਝੱਗੇ ਫੜ ਕੇ ਖੁਦ ਹੀ ਇੰਜਨ ਤੇ ਡੱਬੇ ਬਣ ਗਏ। ਸੋ ਖੇਡਣ ਲਈ ਬੱਚਿਆਂ ਨੇ ਆਪ ਹੀ ਗੱਡੀ ਬਣਾਈ। ਨੰਬਰ ਤਿੰਨ, ਰੇਲ ਗੱਡੀ ਵਿੱਚ ਮਨਪਸੰਦ ਰੰਗ ਭਰੋ ਅਤੇ ਕਵਿਤਾ ਅਨੁਸਾਰ ਰਹਿੰਦੇ ਬੱਚਿਆਂ ਦੇ ਨਾਂ ਢੁਕਵੇਂ ਡੱਬਿਆਂ ਵਿੱਚ ਲਿਖੋ। ਬੱਚਿਓ, ਪਹਿਲੇ ਨੰਬਰ ਤੇ ਤੇਜਾ, ਫਿਰ ਵਿੱਕੀ, ਅਵਤਾਰ, ਦੇਵਕੀ, ਮਿੰਦਰੋ, ਰੌਣਕੀ ਤੇ ਅਖੀਰ ਵਿੱਚ ਸੀ ਰੇਸ਼ਮਾ। ਨੰਬਰ ਚਾਰ, ਦੱਸੇ ਅਨੁਸਾਰ ਸ਼ਬਦਾਂ ਨੂੰ ਮਿਲਾਓ। ਦੌੜੇ ਮਤਲਬ ਭੱਜੇ। ਬਾਕੀ ਸ਼ਬਦਾਂ ਦੇ ਸਮਾਨਾਰਥਕ ਸ਼ਬਦ ਲਿਖਦੇ ਹਾਂ। ਝੱਗੇ, ਕਮੀਜ਼, ਕਤਾਰ, ਲਾਈਨ, ਕੂਕ, ਚੀਕ।
ਨੰਬਰ ਪੰਜ, ਤੁਸੀਂ ਇਕੱਠੇ ਹੋ ਕੇ ਕਿਹੜੀਆਂ-ਕਿਹੜੀਆਂ ਖੇਡਾਂ ਖੇਡਦੇ ਹੋ? ਸੋਚੋ ਅਤੇ ਇਹਨਾਂ ਦੀ ਸੂਚੀ ਬਣਾ ਕੇ ਲਿਖੋ। ਗੇਂਦ ਗੀਟੇ, ਲੁਕਣ ਮਿੱਟੀ, ਗੁੱਲੀ ਡੰਡਾ, ਖਾਨਾ ਖੇਡਣਾ, ਬੈਡਮਿੰਟਨ, ਖੋ ਖੋ, ਕਬੱਡੀ, ਬਾਂਦਰ ਕਿੱਲਾ, ਪਿੱਠੂ, ਲੋਹਾ ਲੱਕੜ, ਖਿੱਦੂ ਖੁੰਡੀ, ਭੰਡਾ ਭੰਡਾਰੀਆ, ਕਿੱਕਲੀ, ਰੁਮਾਲ ਚੁੱਕਣਾ, ਬਰਫ਼ ਤੇ ਪਾਣੀ, ਊਚ ਨੀਚ, ਕ੍ਰਿਕਟ, ਬੰਟੇ, ਫੁੱਟਬਾਲ, ਦੌੜਾਂ, ਰੱਸੀ ਟੱਪਣਾ। ਨੰਬਰ ਸੱਤ, ਸ਼ਬਦ ਅੰਤਾਕਸ਼ਰੀ। ਰੇਲ ਗੱਡੀ। ਬੱਚਿਓ, ਅਗਲਾ ਸ਼ਬਦ ਅਖੀਰਲੇ ਅੱਖਰ ਤੋਂ ਬਣਾਵਾਂਗੇ। ਡੱਡੇ ਤੋਂ ਡੱਬਾ, ਬੱਬੇ ਤੋਂ ਬਲਦ, ਦਰਜੀ, ਜੈਬਰਾ, ਰੋਟੀ, ਟੱਲੀ, ਲੱਡੂ, ਡਮਰੂ, ਰਿੱਛ, ਛੱਜ, ਜੱਗ, ਗਲਾਸ, ਸੇਬ, ਬਾਜ, ਜਲੇਬੀ, ਬਾਲਟੀ, ਟੋਕਰੀ। ਇਸ ਤਰ੍ਹਾਂ ਦੀਆਂ ਹੋਰ ਵੀਡੀਓਜ਼ ਦੇਖਣ ਲਈ ਲਾਈਕ ਅਤੇ ਸਬਸਕ੍ਰਾਈਬ ਜ਼ਰੂਰ ਕਰੋ। ਧੰਨਵਾਦ।